10000 ਰੁਪਏ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਤੇ ਥਾਣੇ ਦੇ ਵਿੱਚ ਭਾਨਾ ਸਿੱਧੂ ਤੇ ਕਾਫੀ ਤਸ਼ੱਦਦ ਢਾਇਆ ਗਿਆ। ਅਲਫ ਨੰਗਾ ਕਰਕੇ ਉਸ ਦੇ ਸਰੀਰ ਦੇ ਉੱਤੇ ਠੰਡਾ ਪਾਣੀ ਪਾ ਕੇ ਉਸ ਦੀ ਕੁੱਟਮਾਰ ਕੀਤੀ। ਐਨਾ ਹੀ ਨਹੀਂ ਕੁੱਟਮਾਰ ਕਰਦੇ ਹੋਏ ਉਸ ਨੂੰ ਬੁਖਾਰ ਵੀ ਚੜ ਗਿਆ। ਫਿਰ ਵੀ ਉਸ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਅਤੇ ਕੁੱਟਮਾਰ ਦੀ ਵੀਡੀਓ ਵੀ ਬਣਾਈ ਗਈ। ਇਹ ਖੁਲਾਸੇ ਕੀਤੇ ਨੇ ਸਮਾਜ ਸੇਵੀ ਲੱਖਾ ਸਿਧਾਣਾ ਨੇ ਜਿਨ੍ਹਾਂ ਨੇ ਵੀਡੀਓ ਜਾਰੀ ਕਰਕੇ ਕਿਹਾ ਕਿ ਭਾਨਾ ਸਿੱਧੂ ਨੂੰ ਕੁੱਟ ਮਾਰ ਦੀ ਵੀਡੀਓ ਕਿਸ ਦੇ ਕਹੇ ਤੇ ਬਣਾਈ ਗਈ ਅਤੇ ਕਿੱਥੇ ਦਿਖਾਈ ਗਈ ਹੈ ਉਹ ਵੀ ਲੱਖਾ ਸਿਧਾਣਾ ਨੇ ਦੱਸਿਆ ਆਓ ਸੁਣਦੇ ਹਾਂ ਭਵੰਤਿਆਂ ਰੱਬ ਦਾ ਖੌਫ ਖਾ ਖੌਫ ਰੱਬ ਦਾ ਇਹ ਸੁਦੀ ਵੀ ਨਹੀਂ ਹੁੰਦੀਆਂ ਪਾਵਰਾਂ ਤਾਕਤਾਂ ਕੁਰਸੀਆਂ ਸਦਾ ਨਹੀਂ ਰਹਿੰਦੀਆਂ ਇਹ ਪਰ ਜੋ ਤੂੰ ਕੀਤਾ ਪਰਚਾ ਝੂਠਾ ਕਰਾ ਕੇ ਅੰਦਰ ਸਤਾਤਾ ਨੂੰ ਉਸ ਤੋਂ ਬਾਅਦ ਜੋ ਉਹਦੇ ਨਾਲ ਸੀਐਸਟਾਫ ਦੇ ਵਿੱਚ ਤੂੰ ਕਰਾਇਆ ਹੈ ਮੈਨਾਂ ਰੌਂਗ ਟੇ ਖੜੇ ਕਰ ਦੇਣ ਵਾਲੀ ਗੱਲ ਆ ਯਾਰ ਕਿ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ ਹਲੇ ਵੀ ਅਸੀਂ ਉੱਠ ਕੇ ਬਾਹਰ ਆਉਂਦੇ ਤਬਰ ਸਮਝ ਲਓ ਅਸੀਂ ਮਰ ਚੁੱਕੇ ਆ ਜਵੀਰਾ ਸਾਡੀਆਂ ਮਰ ਚੁੱਕੀਆਂ ਬਈ ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ ਆ ਇਨੀ ਠੰਡ ਹੈ ਕਿੰਨਾ ਤੁਸੀਂ ਦੇਖ ਲੈ ਕਿੰਨੇ ਕਿੱਥੇ ਫਿਰਦਾ ਤਾਪਮਾਨ ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ ਆ ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ ਉਹਨੂੰ ਅਲਫ ਨੰਗਾ ਕਰਕੇ ਸੀਐਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ ਉਹਦੇ ਉੱਤੇ ਠੰਡਾ বরਫ ਵਾਲਾ ਪਾਣੀ ਪਾਇਆ ਗਿਆ ਉਹਨੂੰ ਇੰਨਾ ਬੁਖਾਰ ਹੋਇਆ ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਕਿੰਨਾ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਖਤ ਦਾ ਕੁਰਸੀ ਦਾ ਪਾਵਰ ਦਾ ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਪਹਾਨਾ ਦਿਖਾਓ ਤੁਸੀਂ ਉਹਦੇ ਨਾਲ ਕੀ ਕਰ ਰਹੇ ਹੋ ਹੱਦ ਹੋ ਗਈ ਯਾਰ ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਾਨਸਿਆ ਤੇਰੀ ਭਾਨੇ ਦੇ ਨਾਲ ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ ਪਾਣਾ ਨੰਗਾ ਕੀਤਾ ਕਿ ਨਹੀਂ ਕੀਤਾ ਆਪਾਂ ਦਾ ਕੁੱਟ ਰਹੇ ਹਾਂ ਕਿ ਨਹੀਂ ਕੁੱਟ ਰਹੇ ਹੋ ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ ਕਿ ਯਾਤਰਾ ਦੇ ਲੱਖੇ ਨਾਲ ਜਾਏਗਾ ਕੋਈ ਮੁੜ ਕੇ ਗੱਲ ਕਰੇਗਾ ਇਹ ਧੱਕੇ ਦੇ ਨਾਲ ਇਹ ਦੋ ਰਾਤਾਂ ਦੇ ਵਿੱਚ ਸੀ ਸਟਾਪ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨਾਲ ਦੇਣ ਦੱਸਿਆ। ਕਹਿੰਦਾ ਭਾਈ ਜੋ ਜੋ ਦੋ ਰਾਤਾਂ ਦੇ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ ਚ ਰੱਖ ਕੇ ਬੰਨ ਕੇ ਵੜੇ ਸੀ ਸਟਾਪ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਰਿਕੋਡ ਦੇ ਦੀ ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ ਇਹ ਹੋਇਆ ਭਾਨੇ ਨਾਲ ਇਹ ਦਰਿੰਦਗੀ ਦੀ ਹੱਦ ਹੈ ਐਵੇਂ ਦਾ ਕੋਈ ਜਿਹੜਾ ਬੰਦਾ ਆ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ क्रूर ਬੰਦਾ ਹੁੰਦਾ ਕੋਈ ਉਹ ਵੀ ਨਹੀਂ ਐ ਕਰਦਾ ਯਾਰ ਇਹ ਅੱਜ ਉਹਨਾਂ ਜਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ ਜੁਹਲਾਤ ਅੱਜ ਪਹਾਣੇ ਨਾਲ ਹੋਏ ਆ ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਦ ਇਹ ਗੱਲ ਸੁਣ ਕੇ ਵੀ ਇੰਨਾ ਤੱਕਾ ਯਾਰ ਇੰਨਾ ਜ਼ੁਲਮ ਐਡਾ ਕਿਹੜਾ ਪਹਾਣਾ ਚਿੱਟਾ ਵੇਚਦਾ ਸੀ ਪਹਾਣਾ ਗੋਗੇਸਟਰ ਸੀ ਪਹਾਣਾ ਫਤਵਾਦੀ ਸੀ ਸਰਪਹਾਣਾ ਪਵੰਤ ਨੂੰ ਸਵਾਲ ਪੁੱਛਦਾ ਸੀ ਜੋ ਪਵੰਤ ਨੇ ਹੁਣ ਤੱਕ ਲੋਕਾਂ ਦਾ ਵਾਅਦਾ ਕੀਤਾ ਤੇ ਖੜਾ ਨਹੀਂ ਉੱਤਰਿਆ ਪਹਾਣਾ ਉਹਦੇ ਉੱਤੇ ਕਿਟਾਸ ਕਰਦਾ ਸੀ ਇਹ ਬਰਦਾਸ਼ਤ ਨਹੀਂ ਹੋਇਆ ਪਹਾਣਾ ਇਹਨਾਂ ਤੋਂ ਅਰ ਸਾਡੇ ਲੋਕ ਹਲੇ ਵਿੱਚ ਉੱਪ ਬੈਠੇ ਆ ਉਹ ਬਾਰੀ ਸਭ ਦੀ ਆਉਣੀ ਆ ਯਾਦ ਰੱਖਿਓ ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲ੍ਹ ਛੁੱਟੀ ਦਿੱਤੀ ਹੋਈ ਆ ਭਵਾਨਸਿਓ ਨੇ ਕਿ ਜਿੰਨੇ ਮਰਜੀ ਕੋਈ ਗੱਲ ਇਨਕਾਊਂਟਰ ਕਰ ਦਿਓ ਹੋ ਵੀ ਰਿਹਾ ਪੰਜਾਬ ਚ ਸਾਡੇ ਨੌਜਵਾਨਾਂ ਨੂੰ ਲੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣੇ ਚ ਤੁਹਾਡੀਆਂ ਧੀਆਂ ਪਣਾ ਨੂੰ ਵੀ ਇਹੀ ਕੁਸ਼ਾਲ ਕਰਨਗੇ ਯਾਦ ਰੱਖਿਓ ਮੇਰੀ ਗੱਲ ਇਹ ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਪਿੱਛੇ ਵਿੱਚ ਸਦਾਤਿਆ ਕੀ ਪਾਨਾ ਸਿੱਧੂ 14 ਦਿਨਾਂ ਲਈ ਨਿਆਂਕੀ ਹਿਰਾਸਤ ਵਿੱਚ ਨੇ ਪਰ ਪੁਲਿਸ ਵੱਲੋਂ ਪਾਨਾ ਸਿੱਧੂ ਤੇ ਟਹਾਹੇ ਤਸ਼ੱਦਦ ਨੂੰ ਲੈ ਕੇ ਲੱਖਾਂ ਸਿਧਾਨਾ ਨੇ ਇਹ ਵੱਡੇ ਇਲਜ਼ਾਮ ਲਗਾਏ ਨੇ ਕਿ ਪਾਨਾ ਸਿੱਧੂ ਦੇ ਉੱਤੇ ਇਸ ਤਰੀਕੇ ਦੇ ਨਾਲ ਤਸ਼ੱਦਦ ਟਾਇਆ ਗਿਆ ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਹਕੀਕਤ ਟੀਵੀ ਪੰਜਾਬੀ ਲਈ ਬਿਊਰੋ ਰਿਪੋਰਟ